ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਸਵਾਗਤ ਹੈ ਸਾਰੇ ਵੀਰਾਂ ਭੈਣਾਂ ਦਾ। ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ ਤੇ ਟਾਈਮ ਹੋ ਗਿਆ ਗਿਆਰਾਂ, ਸਾਢੇ ਗਿਆਰਾਂ ਹੋ ਗਏ ਤੇ ਹਜੇ ਹੁਣ ਰੋਟੀ ਖਾ ਕੇ ਹਟਿਆ ਸੀ ਤੇ ਉਹ ਵੀ ਤੁਹਾਨੂੰ ਦੱਸਦੀ ਹਾਂ ਨਾ ਰੀਜਨ ਕੀ ਹੋ ਗਿਆ। ਜਸਨੀਤ ਨਾ ਕੱਲ ਦਾ ਇੰਨਾ ਜ਼ਿਆਦਾ ਬਿਮਾਰ ਹੋ ਗਿਆ, ਬਹੁਤ ਜ਼ਿਆਦਾ, ਜਿਹੜਾ ਹੁਣ ਬੈਰਲ ਜਾਂ ਕਹਿੰਦੇ ਨੇ, ਰਾਤ ਉਹਦੀ ਇੱਕਦਮ ਛਾਤੀ ਜਾਮ ਹੋ ਗਈ ਤੇ ਉਹਨੂੰ ਸਾਹ ਨਹੀਂ ਆਇਆ ਕਿਸੇ ਲੋਟ। ਅਸੀਂ ਸਾਰੀ ਰਾਤ ਬੈਠ ਕੇ ਕੱਟੀ। ਸਵੇਰੇ ਸੁੱਤੇ ਉੱਠਦੇ ਜਦ ਸਾਨੂੰ ਇਹ ਹੋ ਗਿਆ ਵੀ ਡਾਕਟਰ ਆ ਗਏ ਤੇ ਜਦ ਹੀ ਅਸੀਂ ਉਹਨੂੰ ਲੈ ਕੇ ਚਲੇ ਗਏ। ਗੱਡੀ ਵੀ ਸੰਦੀਪ ਹੋਰ ਤੇ ਹੁਣ ਗੱਡੀ ਸ਼ਾਮੀ ਕਰੀ ਆ ਅਸੀਂ, ਹੁਣ ਰੋਟੀ ਖਾਧੀ ਆ ਕਿਉਂਕਿ ਆਉਣ ਸਾਰ ਫਿਰ ਉਹਨੂੰ ਦਵਾਈਆਂ ਦਿੱਤੀ ਆ। ਕੱਪੜੇ ਮੇਰੇ ਰਾਤ ਦੇ ਧੋਤੇ ਪਏ ਨੇ, ਰਾਤ ਬਸ ਸਟੈਂਡ ਆਈ ਅੰਦਰ ਕਰਤਾ ਤਾਂ ਹਾਂ ਵੀ ਨਹੀਂ ਲੱਗਿਆ ਕਿਉਂਕਿ ਉਹ ਔਖਾ ਹੀ ਜ਼ਿਆਦੇ ਜ਼ਿਆਦੇ ਹੋਈ ਗਿਆ ਹੋਈ ਗਿਆ। ਤੇ ਪਹਿਲਾਂ ਅਸੀਂ ਰਾਤ ਨੂੰ ਲੈ ਕੇ ਜਾਂਦਾ ਸੀ, ਫਿਰ ਸਾਨੂੰ ਇਹ ਹੋ ਗਿਆ ਵੀ ਡਾਕਟਰ ਤਾਂ ਕੋਈ ਮਿਲਣਾ ਨਹੀਂ ਹੈਗਾ ਤੇ ਹੁਣ ਲੈ ਕੇ ਗਏ। ਹੁਣ ਵੀ ਜਦ ਅਸੀਂ ਗਏ ਹਨਾ, ਉਹਨੂੰ ਛਾਤੀ ਤੋਂ ਕਿਸੇ ਲੋਟ ਸਾਹ ਨਹੀਂ ਸੀ ਆਉਂਦਾ, ਫੀਵਰ ਇੰਨਾ ਜ਼ਿਆਦਾ। ਡਾਕਟਰ ਨੇ ਸਾਨੂੰ ਇੱਕ ਵਾਰ ਜਵਾਬ ਦਿੱਤਾ ਤੇ ਡਾਕਟਰ ਕਹਿੰਦੇ ਵੀ ਤੁਸੀਂ ਸੰਗਰੂਰ ਲੈ ਜਾਓ ਕਿਉਂਕਿ ਵੀ ਜਿਹੜੇ ਇਹਦੀ ਚੈਸਟ ਆ ਵੀ ਬਹੁਤ ਜ਼ਿਆਦਾ ਬਲੌਕ ਹੋਈ ਪਈ ਆ। ਤੇ ਇਹ ਵੀ ਜਿਹੜਾ ਹੁਣ ਡਾਕਟਰ ਕਹਿੰਦੇ ਨੇ ਵੀ ਜਿਹੜਾ ਹੁਣ ਵਾਲਾ ਉਹ ਆ ਨਾ, ਬੱਚਿਆਂ ਨੂੰ ਵੀ ਕਿਸੇ ਨੂੰ ਵੀ ਇੱਕਦਮ ਅਟੈਕ ਜੇ ਵਾਂਗੂ।
ਚਾਬੀਆਂ ਵੀ ਵੱਡੇ ਵੱਡੇ ਆ, ਮੈਂ ਮਾੜਾ ਜਿਹਾ।
ਚਾਬੀ ਮੈਂ ਗੇਟ ਵਾਲੀ ਆ, ਗੇਟ ਵਾਲੀ ਬਾਰੀ ਹੋਊਗੀ, ਆਹ ਰੂਮ ਦਾ ਖੋਲਿਆ ਉਦੋਂ ਬਾਰੀ ਰੱਖਿਆ।
ਮਿਲ ਗਈ, ਮਿਲ ਗਈ।
ਤੇ ਵੀ ਉਹ ਆ ਕਹਿੰਦੇ ਵੀ ਇੱਕਦਮ ਕਹਿੰਦੇ ਬਲੌਕ ਹੁੰਦੀ ਆ ਹਨਾ ਚੈਸਟ ਵੀ ਕਾਫੀ ਜ਼ਿਆਦਾ। ਇਹ ਬੱਚੇ ਬਹੁਤ ਆਏ ਹੋਏ ਸੀ ਸਵੇਰੇ ਸਵੇਰੇ ਹਨਾ, ਜਾਣੀ ਜਿਹੜੇ ਬਿਮਾਰ ਸੀ ਤੇ ਪਰ ਸਭ ਤੋਂ ਜ਼ਿਆਦਾ ਜਿਹੜੀ ਕੰਡੀਸ਼ਨ ਸੀ ਜਸਨੀਤ ਦੀ ਖਰਾਬ ਸੀਗੀ। ਫਿਰ ਅਸੀਂ ਡਾਕਟਰ ਨੂੰ ਕਿਹਾ ਵੀ ਤੁਸੀਂ ਇੱਕ ਵਾਰ ਦੇ ਇੱਕ ਜਸਨੀਤ ਦਾ ਹੋ ਰਿਹਾ ਦਵਾਈ ਨਹੀਂ ਲੈਂਦੀ, ਬਹੁਤ ਔਖੀ ਦਵਾਈ ਲੈਂਦੀ ਹੈ ਕਿਉਂਕਿ ਉਹ ਸਾਡੇ ਫੈਮਿਲੀ ਡਾਕਟਰ ਨੇ, ਉਹਨਾਂ ਨੂੰ ਪਤਾ। ਉਹ ਕਹਿੰਦੇ ਵੀ ਫਿਰ ਇਹਨੇ ਇੱਕ ਦਵਾਈ ਦਵਾਈ ਨਹੀਂ ਲੈਣੀ ਹੈਗੀ ਵੀ ਤਾਂ ਕਰਕੇ ਵੀ ਜਿਹੜੇ ਵੱਡੇ ਡਾਕਟਰ ਨੇ ਹਨਾ, ਜਿਵੇਂ ਹੈ ਤਾਂ ਇਹ ਵੀ ਡਾਕਟਰ ਵਧੀਆ ਨੇ, ਇਹ ਬੱਚੇ ਨੂੰ ਐਡਮਿਟ ਵਗੈਰਾ ਦੋ ਚਾਰ ਘੰਟੇ ਵਾਸਤੇ ਤਾਂ ਕਰ ਲੈਂਦੇ ਨੇ, ਜ਼ਿਆਦਾ ਨਹੀਂ ਕਰਦੇ। ਤੇ ਕਹਿੰਦੇ ਵੀ ਅਸੀਂ ਇੰਜੈਕਸ਼ਨ ਨਹੀਂ ਲਾ ਸਕਦੇ ਕਿਉਂਕਿ ਪਹਿਲਾਂ ਇੱਕ ਉਹਨਾਂ ਨੂੰ ਇਹ ਪਤਾ ਹਨਾ, ਜਸਨੀਤ ਜਦ ਪਹਿਲਾਂ ਹੋਈ ਸੀ, ਪਹਿਲਾਂ ਵੀ ਅਸੀਂ ਫਸਟ ਵਾਰ ਇਹਨਾਂ ਕੋਲ ਗਏ ਕਿਉਂਕਿ ਉਹਨਾਂ ਨੂੰ ਸਾਰੀ ਕੰਡੀਸ਼ਨ ਦਾ ਪਤਾ ਵੀ ਕਿਵੇਂ ਕਿਵੇਂ ਹਨਾ ਇਹ ਅੱਗੇ ਜ਼ਿਆਦਾ ਪੀਜੀਆਈ ਤੱਕ ਪਹੁੰਚ ਗਈ ਸੀ ਤੇ ਤਾਂ ਕਰਕੇ ਥੋੜ੍ਹਾ ਡਾਕਟਰ ਵੀ ਡਰਦੇ ਨੇ। ਤੇ ਉਹ ਕਹਿੰਦੇ ਵੀ ਤੁਸੀਂ ਉੱਥੇ ਦਿਖਾਏ ਆ ਸੰਗਰੂਰ। ਫਿਰ ਅਸੀਂ ਉਹ ਕਹਿੰਦੇ ਵੀ ਚਲੋ ਜੇ ਤੁਸੀਂ ਕਹਿੰਦੇ ਹੋ ਆਪਾਂ ਇੱਕ ਵਾਰ ਮੈਡੀਸਨ ਦੇ ਕੇ ਦੇਖ ਲੈਂਦੇ ਹਾਂ ਵੀ ਸ਼ਾਮ ਨੂੰ ਤੁਸੀਂ ਦੋ ਤਿੰਨ ਕੁ ਵਜੇ ਫੇਰ ਇਹਨੂੰ ਲੈ ਆਇਓ। ਹੁਣ ਉੱਥੋਂ ਆਏ ਹਨਾ ਤੇ ਆ ਕੇ ਹੌਲੀ ਹੌਲੀ ਇਹਨੂੰ ਵੜਿਆ ਵੜਿਆ ਸਾਰੀਆਂ ਦਵਾਈਆਂ ਪਿਲਾਈ ਆ। ਹੁਣ ਜਸਨੀਤ ਸੌਂ ਗਈ, ਅਸੀਂ ਹੁਣ ਰੋਟੀ ਖਾ ਕੇ ਹਟਿਆ ਤੇ ਮੈਂ ਕਿਹਾ ਚਲੋ ਮੈਂ ਵੀਡੀਓ ਵੀ ਸਟਾਰਟ ਕਰ ਲਾਂ ਹਨਾ। ਇਹੋ ਜਿਹਾ ਬਿਲਕੁਲ ਉਲਝੇ ਪਿਆ ਕੱਲ੍ਹ ਦੇ। ਕੱਲ੍ਹ ਪਰਸੋਂ ਦਿਨੇ ਥੋੜ੍ਹੀ ਥੋੜ੍ਹੀ ਬਿਮਾਰ ਸੀ, ਕੱਲ੍ਹ ਥੋੜ੍ਹੀ ਜਿਹੀ ਜ਼ਿਆਦਾ ਉਹ ਸੀਗੀ ਕਿਉਂਕਿ ਦਵਾਈਆਂ ਵਗੈਰਾ ਹੈਗੀ ਸੀ ਅਸੀਂ ਦੇ ਗਏ, ਪਰ ਰਾਤ ਤਾਂ ਇੱਕਦਮ ਹੀ ਹੋ ਗਈ। ਉਹ ਡਾਕਟਰ ਕਹਿੰਦੇ ਵੀ ਇਹ ਆਈਆਂ ਵੀ ਅਟੈਕ ਜੇ ਵਗੈਰਾ ਵਾਂਗੂ ਹੀ ਹੁੰਦਾ ਹਨਾ, ਬੱਚਿਆਂ ਨੂੰ ਵੀ ਸਿਆਣਿਆਂ ਨੂੰ ਵੀ, ਚੈਸਟ ਤੇ ਇੱਕਦਮ ਬਲੌਕ ਹੁੰਦੀ ਹੈ ਜਿਹਦੀ ਹੁੰਦੀ ਆ। ਤੇ ਤਾਂ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀਰਾ ਭੈਣ ਹਨਾ, ਆਪਣੇ ਪਰਿਵਾਰਾਂ ਦਾ ਵੀ ਧਿਆਨ ਰੱਖੋ ਤੇ ਇਹ ਚੀਜ਼ ਤੋਂ ਥੋੜ੍ਹਾ ਜਿਹਾ ਜਿਵੇਂ ਜਿਹਨੂੰ ਹੁੰਦਾ ਹਨਾ ਵੀ ਵਧੀਆ ਆਪਦੀ ਪਹਿਲਾਂ ਹੀ ਕੇਅਰ ਰੱਖੋ, ਬਾਅਦ 'ਚ ਕੁਛ ਨਹੀਂ ਬਣਦਾ ਹੈਗਾ। ਤੇ ਹੁਣ ਵਾਹਿਗੁਰੂ ਕਰੇ ਜਸਨੀਤ ਨੂੰ ਹੁਣ ਫਰਕ ਲੱਗਿਆ, ਉਹਨੇ ਚਾਹ ਨਾਲ ਥੋੜ੍ਹਾ ਜਿਹਾ ਬਿਸਕੁਟ ਖਾ ਲਿਆ ਹਨਾ, ਰਾਤ ਦਾ ਉਹਨੇ ਕੁਛ ਨਹੀਂ ਸੀ ਖਾਧਾ ਪੀਤਾ।
ਤੇ ਫਿਰ ਕਰਦੇ ਜੀ ਵਲੌਗ ਨੂੰ ਅੱਗੇ ਕੰਟੀਨਿਊ। ਲਓ ਜੀ, ਜਸਨੀਤ ਵਿਚਾਰਾ ਪਿਆ, ਹੁਣ ਤਿੰਨ ਸਾਢੇ ਤਿੰਨ ਦਾ ਟਾਈਮ ਆ। ਰੈਸਟ ਕਰੀ, ਦਵਾਈ ਲੈ ਕੇ ਗੁੱਸੇ ਨੂੰ ਨੀਂਦ ਆ ਗਈ।
ਹੈਲੋ।
ਹੁਣ ਇਹਦੀ ਦੀਦੀ ਆਈ ਹੈ, ਇਹਦੇ ਨਾਲ ਗੱਲਾਂ ਕਰਦੀ ਆ। ਜਸਨੀਤ, ਕੌਣ ਆ ਗਿਆ?
ਜੀ।
ਦੀਦੀ ਆ ਗਈ। ਹੁਣ ਤੂੰ ਠੀਕ ਆ? ਠੀਕ ਆ ਪੁੱਤ?
ਪਾਣੀ ਲਾਲ ਦੀਗਾ।
ਹਾਂ, ਪਾਣੀ ਨਾਲ ਠੀਕ ਆ।
ਪਾਣੀ ਪਾਣੀ ਨਾਲ ਠੀਕ ਆ? ਅੱਜ ਤਾਂ ਕੁਛ ਨਹੀਂ, ਬਾਹਲੀ ਹਾਲਤ ਹੋ ਗਈ ਹੈ ਨਾ। ਦੀਦੀ ਕੀ ਪੁੱਛਦੀ ਆ? ਹੂੰ ਕੀ ਹੋ ਗਿਆ ਜਸਨੀਤ ਤੈਨੂੰ?
ਬੜਾ ਸਿਆਣਾ ਜਵਾਕ ਹੈ ਇਹ, ਆਮ ਬੱਚਾ ਨਹੀਂ ਕੋਈ।
ਉਹ ਪਾਪਾ ਕੀ ਲਿਆਈ? ਪਾਣੀ?
ਪਾਣੀ ਪਿਲਾਇਆ ਇਹਨੇ। ਦੀਦੀ ਨੂੰ ਦਿਖਾ, ਪੀ ਪੀ ਕੇ ਦੀਦੀ ਨੂੰ ਦਿਖਾ ਦੇ।
ਇਹ ਦਵਾਈ।
ਨਹੀਂ, ਥੋੜੀ ਜਿਹੀ ਹੋਈ ਆ ਪੁੱਤ।
ਦੀ ਦੀ
ਦੀਦੀ ਨੂੰ ਦਿਖਾਉਣੀ ਆ ਆਪਾਂ ਵੀ ਆਪੀ ਪੀਤੀ ਆ ਮੈਂ।
ਦੀਦੀ ਦੀਦੀ ਤਾਂ ਠੀਕ ਆ ਪੁੱਤ, ਦੀਦੀ ਤਾਂ ਠੀਕ ਆ।
ਲੈ ਤੂੰ ਡਾਕਟਰ ਦੇ ਨਹੀਂ ਹੁਣ ਲੈ ਕੇ ਜਾਣਾ, ਫਿਰ ਡਾਕਟਰ ਕਹਿੰਦਾ ਸੀ ਆ ਜਿਓ। ਹੁਣ ਆਪਾਂ ਡਾਕਟਰ ਚ ਅਸੀਂ ਚੱਲ ਫਿਰ ਉਹ ਐਂ ਕਰੋ।
ਲਓ ਜੀ, ਹੁਣ ਜਸਨੀਤ ਨੂੰ ਫੇਰ ਲੈ ਕੇ ਜਾਂਦੇ ਆ ਸ਼ਾਮ ਨੂੰ।
ਡਿੱਗ ਕੇ ਸੀ
ਕਿੱਥੇ ਜਾਂਦੇ ਆ ਜਸਨੀਤ ਆਪਾਂ?
ਡਾਕਟਰ।
ਦਾਦੀ ਕੋਲੇ।
ਹਾਂ ਠੀਕ ਹੈ।
ਨਾਨੀ ਕੋਲੇ ਨਹੀਂ ਆਪਾਂ।
ਬਸ
ਤੂੰ ਸਵੇਰੇ ਆਪਾਂ ਕਿੱਥੇ ਗਏ ਸੀ?
ਲਾਲ ਲਾਲੀ।
ਹੈ?
ਕਿੱਥੇ ਪੁੱਤ?
ਲਾਲੀ ਕੋਲੇ ਤੋੜਿਆ।
ਨਹੀਂ, ਸਵੇਰੇ ਕਿੱਥੇ ਗਏ ਸੀ ਆਪਾਂ?
ਉਹ ਟਿਪ ਤੇਰੇ ਲਾਲੀ ਕੋਲੇ ਗਈ ਸੀ।
ਹੁਣ ਡਰਦਾ ਹੀ ਕਹੀ ਜਾਂਦਾ ਹੈ ਨਾ।
ਡਾਕਟਰ ਸਾਹਿਬ ਨਹੀਂ ਗਏ।
ਹੁਣ ਇਹਨੂੰ ਫੇਰ ਦਵਾਈ ਦਵਾ ਕੇ ਲਿਆਉਣੇ ਆ।
ਹੂੰ।
ਤੇ ਦਵਾਈ ਤਾਂ ਨਹੀਂ, ਡਾਕਟਰ ਨੇ ਕਿਹਾ ਸੀਗਾ ਵੀ ਫਿਰ ਸ਼ਾਮ ਨੂੰ ਮਤਲਬ ਤੁਸੀਂ ਚਾਰ ਕੁ ਵਜੇ ਲੈ ਆਇਓ ਤੇ ਫਿਰ ਦੇਖਾਂਗੇ। ਕਿੱਥੇ ਜਾਵਾਂਗੇ ਹੁਣ ਆਪਾਂ?
ਦਾਦੀ ਕੋਲੇ।
ਹੁਣ ਇਹਨੂੰ ਆਇਆ ਵੀ ਅਸੀਂ ਨਾਨੀ ਕੋਲੇ ਵਗ ਜਾਈਏ। ਸਵੇਰੇ ਵੀ ਵਿਚਾਰਾ ਬੁਖਾਰ ਚ ਇੰਨਾ ਹੋਇਆ ਪਿਆ, ਐ ਲੁਟਕਦਾ ਹੀ ਜਾਵੇ। ਤੇ ਫਿਰ ਕਹੇ ਜਦੋਂ ਮਾੜਾ ਜਿਹਾ ਠੀਕ ਹੋ ਗਿਆ ਵੀ ਆਪਾਂ ਸ਼ਾਮ ਨੂੰ ਨਾ ਨਾਨੀ ਕੋਲੇ ਚੱਲਾਂਗੇ। ਤੇ ਇਹਨੂੰ ਆਇਆ ਵੀ ਮੈਂ ਬਚ ਜੂ। ਤੇ ਹੁਣ ਸਾਨੂੰ ਥੋੜਾ ਜਿਹਾ ਸਾਂਝ ਆਇਆ ਜਦੋਂ ਵੀ ਹੁਣ ਐ ਜੇ ਇਹ ਬੈਠ ਗਿਆ। ਸਵੇਰੇ ਤਾਂ ਦੇਖ ਲਓ ਕਿੰਨਾ ਹਨਾ ਜੀ ਉਹ ਸੀਗਾ।
ਇੱਕ ਤਾਂ ਇਹ ਜਿਹੜਾ ਚੱਲਦੇ ਚੱਲਦੇ, ਇੱਕ ਤਾਂ ਜਿਹੜਾ ਦਵਾਈਆਂ ਦਾ ਪੰਗਾ ਇਹਦਾ ਬਾਹਲਾ, ਇਹ ਦਵਾਈ ਨਹੀਂ ਲੈਂਦਾ।
ਹੋਰ
ਤਿੰਨ ਜਾਣੇ ਫੜ ਕੇ ਵੀ ਇਹ ਦਵਾਈ ਦਿੰਦੇ ਆ, ਇਹ ਕੱਢ ਦਿੰਦਾ, ਗਲ 'ਚ ਖੜਾ ਕੇ ਰੱਖਦਾ, ਫਿਰ ਬਾਰੇ ਮਾਰਦਾ, ਇੰਨਾ ਖਰਾਬ ਆ।
ਬਹੁਤ ਔਖਾ ਸੱਚੀ ਦਵਾਈ ਤਾਂ ਜਿਹਨੇ ਇਹਨੂੰ ਦੇਖਿਆ, ਪਰ ਉਹ ਬੰਦਾ ਹੈਰਾਨੇ ਮੰਨਦਾ ਵੀ ਐਂ ਦਵਾਈ ਆ।
ਹੁਣ ਪਰ ਲੈਣ ਲੱਗ ਗਿਆ ਇਹ ਦਵਾਈ। ਲੈ ਖੜਾ ਹੋ ਪੁੱਤ।
ਹੁਣ ਡਾਕਟਰ ਕਹਿੰਦਾ ਵੀ ਬਸ ਇਹਨੂੰ ਇੱਕਦਮ।
ਹੁਣ ਡਾਕਟਰ ਦਵਾਈ ਇਹ ਲੈਣ ਲੱਗ ਗਿਆ, ਹੁਣ ਤਾਂ ਸਿਆਣਾ ਹੋ ਗਿਆ ਮੇਰਾ ਪੁੱਤ। ਅੱਜ ਇਹਨੇ ਜ਼ਰੂਰ ਲੈ ਲਈ, ਕਹਿੰਦਾ ਆਪ ਹੀ ਲਊਂ। ਫੇਰ ਜਾਣੀ ਕੋਸ਼ਿਸ਼ ਤਾਂ ਬਹੁਤ ਜ਼ਿਆਦਾ ਕਰੀਆਂ ਨੇ, ਫੇਰ ਦਿੱਤੀ ਹੈ। ਤੁਹਾਨੂੰ ਪਤਾ ਬੱਚੇ ਦਾ ਬਸ ਐਂ ਹੁੰਦਾ ਹੈ, ਮਨ ਦਾ। ਇੱਕ ਵਾਰੀ ਆਪ ਹੀ ਲੈ ਲਈ ਥੋੜੀ ਜਿਹੀ, ਫੇਰ ਫੇਰ ਵਿਚਰ ਜਾਂਦਾ ਹੈ। ਲੈ ਪੁੱਤ, ਦੱਸੋ ਪੁੱਤ।
ਕਿਹਦੀ ਗੋਦੀ ਚੜ ਕੇ ਜਾਵੇਂਗਾ, ਪਾਪਾ ਦੀ ਕਿ ਮੰਮਾ ਦੀ?
ਮੜੀ।
ਮੰਮਾ ਦੀ। ਇਹਨੂੰ ਪਤਾ ਜਿਹੜਾ ਇਹਨੂੰ ਚੱਕੇ ਫਿਰ ਕੁੰਮੇ ਦੂਜੇ ਦੀ ਗੋਦੀ ਚੜੂਗਾ। ਚਲੋ ਬਾਹਰ ਹੀ ਚਲੇ ਚੱਲ, ਫਿਰ ਮੈਂ ਚੱਕ ਲੂੰਗੀ ਤੈਨੂੰ, ਮੈਂ ਹੀ ਚੱਕੂੰਗੀ।
ਆ ਜਾ ਬਈ।
ਸਵੇਰੇ ਵੀ ਅਸੀਂ ਲੈ ਕੇ ਗਏ ਤੇ ਹੁਣ ਦਵਾ ਲਈਏ ਜੀ ਇਹਨੂੰ।
ਦੇਖੋ ਜੀ, ਮੇਰੇ ਪੁੱਤ ਨੂੰ ਦੇਖੋ, ਹੱਸਦਾ ਹੈ, ਹੈਨਾ ਪੁੱਤ?
ਹੋਰ ਸਾਡਾ ਤਾਂ ਸੱਚੀ ਹੁਣ ਮਾੜਾ ਜਿਹਾ ਜੀ ਲੱਗਿਆ, ਨਹੀਂ ਤਾਂ
ਸਵੇਰੇ ਤੋਂ ਕਿੱਥੇ, ਸਵੇਰੇ ਤੋਂ ਕਿੱਥੇ ਹੱਸਿਆ ਜਾਂਦਾ ਸੀ ਸਵੇਰੇ ਤਾਂ ਇਹ ਤੋਂ ਮੈਂ ਦੇਖ।
ਬਸ ਐਂ ਸਾਡਾ ਗੋਦੀ ਚ ਲਿਆ ਹੋਇਆ ਹੀ ਬਸ ਉਹ ਹੋਈ ਜਾਵੇ। ਤੇ ਹੁਣ ਲੈ ਗਈ ਹੈ ਜੀ ਦਵਾਈ, ਫਿਰ ਆ ਕੇ ਕਰਦੇ ਆ ਅੱਗੇ ਗੱਲਬਾਤ ਨੂੰ ਕੰਟੀਨਿਊ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤ- ਤੰਦਰੁਸਤੀ ਬਖਸ਼ੇ ਪ੍ਰਮਾਤਮਾ ਸਾਰੇ ਵਿਸ਼ਵ ਨੂੰ, ਦੁਨੀਆ ਨੂੰ।
ਉਧਰ ਆ ਰੂਮ, ਉਸ ਗੇਟ ਸਾਡਾ ਬੰਦ ਹੈ, ਇੱਥੋਂ ਦੀ ਲੰਘਾਂਗੇ। ਮੈਂ ਪੱਖਾ ਆਫ ਕਰਦੀ ਆ। ਰਵਨੀਤ ਪੜ੍ਹਦੀ ਆ ਬੈਠੀ, ਪੱਖਾ ਚੱਲਦਾ ਸੀ, ਮੈਂ ਕਿਹਾ ਚੱਲ ਬੰਦ ਕਰ ਦਿੰਦੀ ਹਾਂ। ਫਿਰ ਉਹਨੂੰ ਡਾਕਟਰ ਨੇ ਕਿਹਾ ਨਾ ਵੀ ਇੱਕਦਮ ਹਵਾ ਨਹੀਂ ਲੱਗਣੀ ਚਾਹੀਦੀ। ਤੇ ਆ ਜਾਓ ਜੀ, ਬੰਦ ਕਰਤਾ।
ਆ ਗਿਆ।
ਤੇ ਵੀ ਹਵਾ ਨਹੀਂ ਲੱਗਣੀ ਚਾਹੀਦੀ, ਬਾਹਰੇ ਵੀ ਹਵਾ ਚੱਲਦੀ ਹੈ, ਤਾਂ ਕਰਕੇ ਕੰਬਲ 'ਚ ਉਹ ਕਰ ਲਿਆ। ਮੈਂ ਵੀ ਆ ਕੇ ਬਸ ਰੈਸਟ ਕਰੀ। ਆ ਜਾਓ, ਬੰਦ ਆ ਲੰਘਿਆ ਉਹ।
ਆ ਆ ਗਿਆ।
ਆਏ ਕੁਛ ਨਹੀਂ ਹੁੰਦਾ ਇੰਨੇ ਕੁ ਨਾਲ, ਐ ਤਾਂ ਹੁਣੇ ਕੰਬਲ 'ਚ ਲਪੇਟਿਆ ਹੋਇਆ। ਉਹਦੇ ਪਾਪਾ ਦੇ ਕਿੰਨਾ ਹੌਲੀ ਤੁਰਦੇ ਨੇ, ਉਹਨਾਂ ਨੂੰ ਆਇਆ ਵੀ ਕਿਤੇ ਹਵਾ ਹੀ ਨਾ ਲੱਗ ਜਾਏ, ਨਹੀਂ ਲੱਗਦੀ ਇੰਨੇ ਕੁ ਨਾਲ।
ਦੀਦੀ ਨੂੰ ਦੱਸ ਦੇ ਕਿ ਦੀਦੀ ਅਸੀਂ ਜਾ ਕੇ ਆਏ।
ਹਾਂ ਤਾਂ ਬਸ ਆ ਗਈ, ਆ ਗਈ ਮੈਂ।
ਗੱਡੀ 'ਚ ਤੂੰ ਇਹਨੂੰ ਲੈ ਕੇ ਹੀ ਬੈਠ ਜਾ ਬਸ, ਮੈਂ ਆਪ ਹੀ ਕਰ ਦੂੰ ਬਾਕੀ ਕੰਮ।
ਅਰੇ ਜਸਨੀਤ ਨੂੰ ਦਿਖਾ ਕੇ ਆਉਣੇ ਹੁਣ। ਤੇ ਡਾਕਟਰ ਨੇ ਸ਼ਾਮ ਨੂੰ ਦੁਬਾਰਾ ਬੁਲਾਇਆ ਸੀ। ਰਵਨੀਤ ਸਕੂਲ ਆਈ ਆ, ਬਸ ਇਹ ਖਾਣਾ ਖੂਣਾ ਖਾ ਕੇ ਪੜਨ ਬੈਠ ਗਈ ਆਪਦਾ। ਇਹਨੂੰ ਇਹਦੇ ਨਾਲ ਇੰਨੀ ਗੱਲ ਨਹੀਂ ਹੋਈ ਤੇ ਇਹਨੂੰ ਐ ਨਹੀਂ ਦੱਸਿਆ ਵੀ ਸ਼ਾਮ ਨੂੰ ਫੇਰ ਲੈ ਕੇ ਜਾਣਾ।
ਪੜਾਈ ਲਗੜਾ।
ਹਾਂ
ਮਮਾ ਮੇਰੇ ਕੋ ਖਾਲੂ।
ਹਾਂਜੀ, ਕੱਢ ਲਓ। ਅਸੀਂ ਆ ਗਏ ਸੀ ਜੀ ਦਵਾਈ ਲੈ ਕੇ, ਹੁਣੀ ਆਏ ਆ ਹਜੇ, ਹਨਾ ਜਸਨੀਤ?
ਮਮਾ ਮੇਰਾ ਕੋ
ਕੀ ਕਿਹਾ ਡਾਕਟਰ ਨੇ ਤੁਹਾਨੂੰ, ਦੱਸੋ
ਬੇਟਾ ਵੇਲਾ।
ਕੀ ਕਿਹਾ?
ਪਾਪਾ ਮੇਰਾ ਪੈਕ ਤੋਂ ਦੋਈ ਚਾਲਾਤੀ।
ਹਾਂ, ਫਿਰ ਜਸਨੀਤ ਨੇ ਹਟਵਾਈ ਲਿਆ। ਫਿਰ ਉਹਨਾਂ ਨੇ ਨਾ ਇਨਫੈਕਸ਼ਨ ਹੈ ਇਹਨੂੰ ਕਾਫੀ ਜ਼ਿਆਦਾ ਇਨਫੈਕਸ਼ਨ, ਤੇ ਉਹ ਆ ਇੱਕ ਹੀਮੋਗਲੋਬਿਨ ਘੱਟ ਹੈ, ਹਨਾ। ਉਹ ਕਹਿੰਦੇ ਵੀ ਇਨਫੈਕਸ਼ਨ ਕਰਕੇ ਥੋੜਾ ਜਿਹਾ ਇਹ ਹੋ ਜਾਂਦਾ ਵੀ ਹੀਮੋਗਲੋਬਿਨ ਨਹੀਂ ਪੂਰਾ ਹੈਗਾ, ਤਾਂ ਕਰਕੇ ਇਹ ਦੇਖ ਵੀ ਇੱਕ ਦੋ ਦਿਨ ਦੇਖਾਂਗੇ ਵੀ ਜੇ ਤਾਂ ਇਹ ਇਨਫੈਕਸ਼ਨ ਦੀ ਮਾਰਨਾ। ਇਹਨੂੰ ਬੁਖਾਰ ਵੀ ਮਤਲਬ ਹੰਡਰਡ ਹੰਡਰਡ ਤੋਂ ਘਟਿਆ ਨਹੀਂ, ਸਵੇਰੇ ਵੀ ਹੰਡਰਡ ਸੀਗਾ, ਹੁਣ ਵੀ ਹੰਡਰਡ ਸੀਗਾ। ਤੇ ਉਹ ਕਹਿੰਦੇ ਵੀ ਦੇਖਦੇ ਆ ਵੀ ਅੱਜ ਦੀ ਰਾਤ ਚਲੋ ਦੇਖਦੇ ਆ, ਹਨਾ, ਨਹੀਂ ਫਿਰ ਸਵੇਰੇ ਜਾਂ ਕੱਲ ਨੂੰ ਫਿਰ ਟੈਸਟ ਕਰਵਾਵਾਂਗੇ। ਤੇ ਹੀਮੋਗਲੋਬਿਨ ਘੱਟ ਕਰਕੇ ਇਨਫੈਕਸ਼ਨ ਦਾ ਥੋੜਾ ਜਿਹਾ ਖਤਰਾ ਜ਼ਿਆਦਾ ਵੱਧ ਜਾਂਦਾ, ਵੀ ਜੇ ਉਹ ਪੂਰਾ ਹੁੰਦਾ ਫਿਰ ਇਨਫੈਕਸ਼ਨ ਦਾ ਕੋਈ ਐਡਾ ਡਰ ਨਹੀਂ ਸੀ ਹੈਗਾ, ਹਨਾ, ਵੀ ਹੋ ਜਾਣੀ ਸੀ ਠੀਕ। ਤੇ ਫਿਰ ਉਹਨਾਂ ਨੇ ਥੋੜ੍ਹੀਆਂ ਮੈਡੀਸਿਨਸ ਤਾਂ ਉਹਨਾਂ ਨੇ ਪਹਿਲਾਂ ਵੀ ਦਿੱਤੀਆਂ ਸੀਗੀਆਂ, ਹੁਣ ਉਹਨਾਂ ਨੇ ਨਾਲ ਇੱਕ ਦੋ ਹੋਰ ਲਾਤੀ।
ਮੇਰਾ ਸੋਹਣਾ ਪੁੱਤ ਕੀ ਕਰਦਾ? ਪੱਖਾ ਲਾਈ ਬੈਠੇ ਹੋ, ਗਰਮੀ ਯਾਰ ਕੋਈ ਨਾ
ਗਰਮੀ ਆਉਂਦੀ ਸੀ, ਫਿਰ ਇਹ ਜਸਨੀਤ ਕਹਿੰਦਾ ਸੀ ਵੀ ਮੈਂ ਉਹ ਲਾਉਣੀ ਆ ਕੈਪ। ਆਹ ਰੂਮ 'ਚ ਸਾਰਾ ਤਾਂ ਬੰਦ ਆ ਇਹ, ਇੱਕਦਮ ਗੱਡੀ 'ਚ ਉਤਰ ਕੇ ਜਦੋਂ ਛੜੇ ਬਹੁਤ ਗਰਮੀ ਚੜ ਗਈ।
ਕੋਈ ਨਹੀਂ ਹੁੰਦਾ। ਜਸਨੀਤ ਪਤਾ ਕੀ ਹੈ, ਫੋਨ ਬਹੁਤ ਆਏ ਪਏ ਨੇ, ਮਾਮਾ ਜੀ ਦਾ ਆਇਆ ਪਿਆ ਯਾਰ, ਪਤਾ ਨਹੀਂ ਇੱਧਰ ਹੀ ਉਲਝੇ ਰਹਿੰਦੇ ਆਪਾਂ ਤਾਂ।
ਹੂੰ ਤੇ ਉਹ ਸੀਗਾ ਫਿਰ ਇੱਕ ਉਹ ਵੀ ਰਵਨੀਤ ਕਹਿੰਦੀ ਉਹਦੇ ਵਾਲੇ ਆਏ ਸੀਗੇ ਜਿਹੜੇ ਆਪਾਂ ਉਹ ਮੰਗਵਾਏ ਸੀਗੇ, ਕਿਹੜੀ ਐਪ ਤੋਂ, ਐਮਾਜ਼ੋਨ ਵਾਲੇ ਸੀ ਨਾ, ਜਿਨ੍ਹਾਂ ਦਾ ਬਿੱਲ ਪੇ ਕਰਤਾ ਸੀ।
ਫੋਨ ਹੂੰ
ਕਹਿੰਦੀ ਉਹ ਪਤਾ ਨਹੀਂ, ਮੈਂ ਤਾਂ ਬੋਲੀ ਨਹੀਂ, ਗੇਟ ਗੂਟ ਦੇ ਉੱਪਰ ਦੀ ਸਿੱਟ ਗਏ, ਉਹ ਆਏ ਪਏ ਨੇ ਪਾਰਸਲ।
ਚਲੋ ਸਾਹ ਤਾਂ ਗਏ ਨਾ।
ਪਾਰਸਲ ਹਾਂ, ਦੂਜੇ ਪਾਰਸਲ ਵੀ ਹੁਣ ਨੇੜੇ ਲੱਗੇ ਹੋਏ ਨੇ, ਉਹ ਵੀ ਆਉਣਗੇ ਇੱਕ ਅੱਧੇ ਦਿਨ ਚ।
ਹਾਂ
ਕਹਿੰਦੀ ਗੇਟ ਦੇ ਉੱਪਰ ਦੀ ਡੇਗ ਗਏ ਉਹ।
ਚਲੋ ਆਏ ਤਾਂ ਸਹੀ ਨਾ।
ਹਾਂ, ਪਹੁੰਚ ਗਏ।
ਅੱਜ ਸਬਜ਼ੀ ਤੇ ਦਾਲ, ਕੱਲ ਦਾਲ ਬਣਾਈ ਸੀ ਮਿੱਸੀ ਤੇ ਨਾਲ ਭਿੰਡੀਆਂ ਦੀ ਸਬਜ਼ੀ ਸੀ ਤੇ ਉਹੀ ਪਈ ਸੀਗੀ ਹਨਾ ਥੋੜੀ ਮੋਟੀ, ਮਤਲਬ ਸਾਡੇ ਖਾਣ ਜੋਗੀ ਹੈਗੀ ਸੀ।
ਪਾਪਾ ਛੋਟੀ ਪਾਟਾ ਲੋ
ਤੇ ਅੱਜ ਸਬਜ਼ੀ ਵਗੈਰਾ ਨਹੀਂ ਬਣਾਈ ਕਿਉਂਕਿ ਦੋ ਗੇੜੇ ਤਾਂ ਸ਼ੇਰਪੁਰ ਦੇ ਲੱਗ ਗਏ ਹਨਾ। ਬਾਕੀ ਜਸਨੀਤ ਦੀਆਂ ਦਵਾਈਆਂ ਇੰਨਾ ਵੀ ਮਤਲਬ ਟਫ ਕੰਮ ਆ ਇਹ ਸਾਡਾ ਦੋਨਾਂ ਜਣੇ ਦਾ। ਮੈਂ ਡਾਕਟਰ ਨੂੰ ਵੀ ਕਿਹਾ, ਮੈਂ ਕਿਹਾ ਅਸੀਂ ਤਾਂ ਇਹਦੇ ਧੀਆਂ ਦੋਨੇ ਜਾਣੇ ਵੀ ਵਾਹਿਗੁਰੂ ਕਰੇ ਹਨਾ ਇਹ ਠੀਕ ਹੋ ਜੇ, ਜੇ ਐਡਮਿਟ ਵਗੈਰਾ ਦਾ ਹੋ ਗਿਆ ਸਾਨੂੰ ਬਹੁਤ ਦਿੱਕਤ ਹੋ ਜੂਗੀ ਇਹ ਚੀਜ਼ ਦੀ। ਤੇ ਆ ਇੱਕ ਪਾਰਸਲ ਰਸੀਵ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਇਹ ਖੋਲਣਾ ਸੀ, ਦੇਖਣਾ ਸੀਗਾ ਵੀ ਮੈਂ ਵੀਡੀਓ 'ਚ ਹੀ ਸ਼ੇਅਰ ਕਰ ਲਾਂ। ਤੇ ਬਾਕੀ ਇੱਕ ਦੋ ਚੀਜ਼ਾਂ ਆਪਾਂ ਹੋਰ ਵੀ ਮੰਗਵਾਈਆਂ ਹੋਈਆਂ ਨੇ, ਆਰਡਰ ਕਰੀਆਂ ਹੋਈਆਂ ਨੇ, ਤੇ ਮੈਂ ਉਹਨਾਂ ਦੀ ਉਹ ਉਹ ਮਤਲਬ ਹਜੇ ਇੱਕ ਦੋ ਦਿਨ ਠਹਿਰ ਕੇ ਆਉਣਗੇ ਤੇ ਵੇਟ ਨਹੀਂ ਸੀ ਕਰਨਾ ਚਾਹੁੰਦੀ ਕਿਉਂਕਿ ਇਹਨੂੰ ਖੋਲ ਕੇ ਦੇਖਣਾ ਵੀ ਕਿਸ ਤਰ੍ਹਾਂ ਦੇ। ਫਸਟ ਵਾਰ ਮੰਗਵਾਈ ਆ ਆਹ ਚੀਜ਼ ਤੇ ਹਜੇ ਹੁਣ ਫਸਟ ਟਾਈਮ ਅਸੀਂ ਇਹਨੂੰ ਯੂਜ਼ ਕਰਾਂਗੇ ਤੇ ਮੈਂ ਕਿਹਾ ਖੋਲ ਕੇ ਦੇਖ ਲਈਏ ਹਨਾ ਵੀ ਕਿਸ ਤਰ੍ਹਾਂ ਦਾ ਇਹਦਾ ਹੈਗਾ ਜਿਹੜਾ ਵੀ ਉਹ ਆ, ਤੇ ਨਾਲੇ ਮੈਂ ਕਿਹਾ ਵੀਡੀਓ ਬਣਾ ਲੈਂਦੇ ਆ ਤੇ ਸਾਰੇ ਭੈਣਾਂ ਭਾਈਆਂ ਨਾਲ ਉਹ ਕਰ ਲਾਂਗੇ।
ਪਾਪਾ ਮੋਗੀ ਬਦਲ ਪਾਪਾ ਮੋਗੀ ਬਦਲ।
ਇਹ ਪਤਾ ਨਹੀਂ ਪੰਜਾਹ ਪਰਸੈਂਟ ਆਫ ਤੇ ਆਈ ਆ, ਪਤਾ ਨਹੀਂ ਅੱਸੀ ਤੇ ਆਈ ਆ, ਮੈਨੂੰ ਨਹੀਂ ਪਤਾ ਹੈਗਾ। ਬਾਕੀ ਰਵਨੀਤ ਨੇ ਉਸ ਦਿਨ ਮੈਂ ਰਵਨੀਤ ਨੂੰ ਹੀ ਕਹਿਤਾ ਸੀਗਾ, ਮੈਂ ਕਿਹਾ ਪੁੱਤਾ ਦੋ, ਹਾਂ ਦੋ ਵਾਲੀ ਨੇ।
ਦੋ ਨੇ ਇਹ, ਮੈਨੂੰ ਲੱਗਦਾ ਸਾਰੇ ਹੀ ਹੋਣਗੇ ਜਿੰਨੇ ਮੰਗਾਏ ਨੇ ਆਪਾਂ।
ਨਹੀਂ ਨਹੀਂ ਉਹ ਅਲੱਗ ਨੇ, ਇਹ ਇਹ ਅਲੱਗ ਨੇ, ਇਹ ਵੱਡੇ ਵਾਲੇ ਸੀਗੇ।
ਅੱਛਾ।
ਬਾਕੀ ਹੁਣ ਪਤਾ ਲੱਗੂਗਾ ਕਿੱਡੇ ਕੁ ਵੱਡੇ ਨੇ। ਤੇ ਗਰੋ ਬੈਗ ਨਹੀਂ ਜੀ ਇਹ, ਇਹਨਾਂ ਨੂੰ ਯੂਜ਼ ਕਰਾਂਗੇ ਹੁਣ। ਜਿਵੇਂ ਇਹ ਹੈਗਾ ਵੀ ਕਦੇ ਵਰਤੇ ਤਾਂ ਨਹੀਂ ਹੈਗੇ, ਚਲੋ ਵਰਤਨੇ ਪੈਣਗੇ ਹੁਣ ਹਨਾ ਧਨੀਆ ਪਾਲਕ ਲਾਉਣ ਵਾਸਤੇ, ਕਿਉਂਕਿ ਬਾਹਰ ਤਾਂ ਚੱਲਦਾ ਹੈਗਾ ਸੜਕ ਦਾ ਕੰਮ ਨਹੀਂ, ਆਪਦੇ ਜੋਗਾ ਅਸੀਂ ਅੱਗੇ ਉੱਥੇ ਲਗਾ ਲੈਂਦੇ ਸੀ।
ਹੂੰ
ਤੇ ਸਾਈਜ਼ ਤਾਂ ਵਧੀਆ ਆ ਵੀ, ਮਤਲਬ ਵਧੀਆ ਲੱਗਦਾ ਇਹਨਾਂ ਦਾ ਫੈਬਰਿਕ ਜਿਹੜਾ ਆਪਾਂ ਕਹਿ ਸਕਦੇ ਆ ਮੋਮ ਜਾਮਾ ਜਾਂ ਵੀ ਵਧੀਆ ਪੂਰਾ ਉਹ ਲੱਗਦਾ।
ਹੂੰ ਹੂੰ ਇਹ ਖੜ ਜਾਂਦਾ ਹੈ ਇਹਦੇ ਨਾਲ। ਹੂੰ
ਬਾਕੀ ਵਰਤ ਕੇ ਪਤਾ ਲੱਗੂ ਹਨਾ, ਇੰਨਾ ਸਾਈਜ਼ ਆ ਇਹਨਾਂ ਦਾ।
ਹੂੰ
ਤੇ ਐਮ ਆਰ ਪੀ ਇਹਦੀ ਲਿਖੀ ਹੋਈ ਆ ਨੌ ਸੌ ਨੜਿਨਵੇਂ ਰੁਪਏ ਤੇ ਮਿਲੇ ਪਤਾ ਨਹੀਂ ਕਿੰਨੇ ਤੇ ਨੇ ਆਪਾਂ ਨੂੰ, ਇਹ ਲੈਸ ਤੇ ਮਿਲੇ ਸੀਗੇ ਕੁਛ,
ਹੂੰ ਹੂੰ ਉਹ ਫਿਰ ਸਾਢੇ ਚਾਰ ਸੌ ਦਾ ਮਿਲਿਆ ਹੋਊ ਇਹ, ਪਤਾ ਨਹੀਂ ਪੰਜ ਸੌ ਦਾ ਹੈ ਇਹ ਕੁਛ।
ਪਤਾ ਨਹੀਂ ਪੰਜਾਹ ਤੇ ਸੀਗੇ, ਪਤਾ ਨਹੀਂ ਜ਼ਿਆਦਾ ਸੀਗਾ ਜਾਨੀ।
ਹਾਂ।
ਤੇ ਵਧੀਆ ਨੇ, ਬਹੁਤ ਸੋਹਣੀ ਚੀਜ਼ ਲੱਗੀ ਮੈਨੂੰ, ਫਸਟ ਟਾਈਮ ਮੰਗਵਾਏ ਨੇ।
ਹੂੰ ਹੂੰ
ਇੱਕ ਅਸੀਂ ਹੋਰ ਆਰਡਰ ਕਰੇ ਨੇ, ਗਰੋ ਬੈਗ ਹੀ ਨੇ ਉਹ ਵੀ।
ਹੂੰ ਹੂੰ
ਸਾਨੂੰ ਇਹ ਸੀ ਵੀ ਜਿਵੇਂ ਹੁਣ ਆਪਾਂ ਮੰਗਵਾ ਕੇ ਫਿਰ ਸਾਈਜ਼ ਦਾ ਐਸਟੀਮੇਟ ਜਿਹਾ ਹੋ ਜਾਇਆ ਕਰੂ ਜੇ ਅੱਗੇ ਤੋਂ ਆਪਾਂ ਮੰਗਵਾਉਣੀ ਆ ਇਹ ਚੀਜ਼।
ਹੂੰ
ਤੇ ਹੁਣ ਮੈਂ ਅਸੀਂ ਯੂਜ਼ ਵੀ ਕਰਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਹਨਾ ਵੀ ਕਿਸ ਤਰ੍ਹਾਂ ਦਾ ਰਿਹਾ ਇਹਨਾਂ ਦਾ ਐਕਸਪੀਰੀਅੰਸ, ਜਿਵੇਂ ਧਨੀਆ ਵਗੈਰਾ ਲਾਉਣਾ, ਪਾਲਕ ਲਾਉਣਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੇ ਆਪਣੀ ਵੀਡੀਓ ਡੇਲੀ ਦੇਖਦੇ ਨੇ ਵੀ ਸਾਡੇ ਵਿਹੜੇ ਦੇ ਵਿੱਚ ਥਾਂ ਘੱਟ ਆ। ਹੁਣ ਕਿਚਨ ਗਾਰਡਨ ਜਿਹੜਾ ਆਪਾਂ ਘਰੇ ਹਨਾ ਵੀ ਆਪਾਂ ਨੂੰ ਉਹ ਚੀਜ਼ ਦੀ ਸਰਦੀਆਂ 'ਚ ਜਾਂ ਗਰਮੀ 'ਚ ਵੀ ਲੋੜ ਹੁੰਦੀ ਜਿਹੜੀ ਤੋੜ ਕੇ ਐਟ ਏ ਟਾਈਮ ਆਪਾਂ ਵੀ ਸਬਜ਼ੀ 'ਚ ਜਾਂ ਸਾਗ ਵਗੈਰਾ 'ਚ ਪਾ ਸਕਦੇ ਆ, ਉਹ ਤਾਂ ਫਿਰ ਹੁਣ ਗਰੋ ਕਰਨਾ ਹੀ ਪਊ ਨਾ ਘਰੇ। ਆਹ ਚੀਜ਼ਾਂ ਨੇ ਜੀ, ਇੰਨੀ ਵੱਡੀ ਇਹਨਾਂ ਦੀ ਲੈਂਥ ਆ।
ਹੂੰ। ਇਹਦੇ 'ਚ ਆਪਾਂ ਨਾਲ ਉਹ ਪੈ ਜਾਇਆ ਕਰੂਗਾ ਮੁਰਗਿਆਂ ਦਾ ਰੇਹ ਰੂ ਪਾ ਕੇ ਵਧੀਆ ਬਣਾ ਕੇ ਲਾ ਦਿਆ ਕਰਾਂਗੇ ਆਪਾਂ।
ਹੂੰ ਹੂੰ ਪਹਿਲਾਂ ਵੀ ਘਰ ਵਾਲੀ ਜਿਹੜੀ ਬਾੜੀ ਹੁੰਦੀ ਸੀਗੀ ਉਹ ਇਸ ਤਰ੍ਹਾਂ ਹੀ ਲਾਉਂਦੇ ਹੁੰਦੇ ਸੀ।
ਹੂੰ ਹੂੰ
ਹੁਣ ਇਹਨਾਂ ਨੂੰ ਵਰਤਾ ਗਿਆ ਸਾਲ, ਮਤਲਬ ਸਰਦੀ ਸਰਦੀ 'ਚ ਹੀ ਪਤਾ ਲੱਗ ਜੂਗਾ।
ਹੂੰ ਹੂੰ।
ਤੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਲਾਂ, ਟਾਈਮ ਦਿੱਤਾ।
ਸਰਦੀ 'ਚ ਤਾਂ ਇਹਨਾਂ ਨੂੰ ਕੀ ਹੋਣਾ, ਧੁੱਪ 'ਚ ਆਪਾਂ ਰੱਖਦੇ ਨਹੀਂ।
ਹਾਂ, ਤੇ ਬਾਕੀ ਨਹੀਂ ਬਣੇ ਇਹ ਇਹ ਚੀਜ਼ਾਂ ਵਾਸਤੇ ਨੇ। ਹੁਣ ਜਿਹੜੇ ਹੁਣ ਸੱਤਾ ਵਗੈਰਾ ਤੇ ਉਹ ਕਰਦੇ ਨੇ, ਲਾਉਂਦੇ ਨੇ ਹਨਾ ਆਪਦਾ ਸਮਾਨ ਜਾਂ ਐਵੇਂ, ਉਹ ਚੀਜ਼ਾਂ ਆਪਾਂ ਬਹੁਤ ਦੇਖਦੇ ਆ ਤੇ ਯੂਜ਼ ਕਰਕੇ ਦੇਖਾਂਗੇ ਹੁਣ ਇਹਨਾਂ ਨੂੰ। ਤੇ ਇਹ ਇਹ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਮੈਂ ਖੋਲਣੇ ਨੇ ਵੀ ਦੇਖਣ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਆਪਣੇ ਘਰ ਚ ਆਉਂਦੀ, ਐਕਸਾਈਟਮੈਂਟ ਹੁੰਦੀ ਆ। ਅਸੀਂ ਪਹਿਲਾਂ ਕਦੇ ਗਰੋ ਬੈਗ ਨਹੀਂ ਮੰਗਵਾਏ, ਮੈਂ ਪਹਿਲਾਂ ਵੀ ਨਹੀਂ, ਮਤਲਬ ਇੱਧਰ ਉੱਧਰ ਜਿਵੇਂ ਆਪਾਂ ਆਪਣੀ ਰਿਸ਼ਤੇਦਾਰੀ 'ਚ ਜਾਂ ਕਿਤੇ ਦੇਖਦੇ ਆ, ਪਰ ਫਸਟ ਟਾਈਮ ਅਸੀਂ ਯੂਜ਼ ਕਰ ਰਹੇ ਹਾਂ, ਕਿਉਂਕਿ ਪਿੰਡਾਂ 'ਚ ਆਬਵੀਅਸਲੀ ਇਹ ਹੈ ਨਾ ਵੀ ਥਾਂ ਜਿਹੜਾ ਹੁੰਦਾ ਹਰੇਕ ਦੇ ਵਾਧੂ ਹੁੰਦਾ ਹੀ ਆ ਤੇ ਸਭ ਦਾ ਸਰੀ ਜਾਂਦਾ।
ਪੂਰੀ।
ਤੇ ਸਾਨੂੰ ਇਹ ਚੀਜ਼ ਦੀ ਦਿੱਕਤ ਆ ਗਈ ਸੀ। ਪਹਿਲਾਂ ਅਸੀਂ ਬਾਹਰ ਲਾ ਲੈਂਦੇ ਸੀਗੇ ਚਲ ਆਪਦੇ ਜੋਗਾ। ਹੁਣ ਜਿਹੜਾ ਰੋਡ ਆ ਨਾ ਆਪਣੇ ਗੇਟ 'ਚ, ਉਹ ਬਹੁਤ ਮਤਲਬ ਕਾਫੀ ਚੌੜਾ ਬਣ ਰਿਹਾ, ਉਹਦਾ ਕੰਮ ਚੱਲਦਾ, ਤੇ ਤਾਂ ਕਰਕੇ ਹੁਣ ਚਲੋ ਇਹਦੇ ਇਹਨਾਂ 'ਚ ਟਰਾਈ ਕਰਾਂਗੇ ਇਸ ਵਾਰ। ਬਾਕੀ ਸਾਰੇ ਜਣੇ ਦੱਸਿਓ ਜੀ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਤਾਂ ਹੁਣ ਜਸਨੀਤ ਬਿਮਾਰ ਕਰਕੇ ਨਾ ਮੂਡ ਬਹੁਤ ਜ਼ਿਆਦਾ ਮਤਲਬ ਇਹ ਰਿਹਾ, ਹੁਣ ਥੋੜਾ ਜਿਹਾ ਮਨ ਠੀਕ, ਹਾਂ ਹੁਣ ਇਹ ਠੀਕ ਆ, ਹੁਣ ਆਪਦਾ ਮਨ ਵੀ ਠੀਕ ਆ।
ਹੁਣ ਮਾੜਾ ਜਿਹਾ ਟਿਕਿਆ ਹੁਣ ਇਹ।
ਅਸੀਂ ਰਾਤ ਦੇ ਹੀ ਬਹੁਤ ਹੈਰਾਨਗੀ 'ਚ ਚੱਲ ਰਹੇ ਹਾਂ ਅੱਜ ਸਾਰਾ ਦਿਨ ਵੀ। ਦਿਨੇ ਰੈਸਟ ਕਰੀ ਤਾਂ ਸਹੀ ਅਸੀਂ ਘੰਟਾ ਕੁ, ਪਰ ਉਹ ਰੈਸਟ ਵੀ ਕਾਹਦੀ ਹੁੰਦੀ ਆ ਹਨਾ ਜਦ ਬੱਚਾ ਬਿਮਾਰ ਹੋਵੇ। ਤੇ ਬਾਕੀ ਇੱਕ ਜਸਨੀਤ ਦਾ ਦਵਾਈ ਵਗੈਰਾ ਨਹੀਂ ਲੈਂਦਾ ਇਹ। ਅੰਦਰ ਜਿਹਨੇ ਦੇਖਿਆ ਉਹਨੂੰ ਤਾਂ ਪਤਾ ਵੀ ਇਹ ਕਿੰਨੀ ਬੁਰੀ ਹਾਲਤ ਨਾਲ ਦਵਾਈ ਲੈਂਦਾ ਹਨਾ। ਅੰਦਰ ਦਵਾਈ ਰੱਖ ਕੇ ਮਤਲਬ ਉਹ ਵੀ ਅਸੀਂ ਤਿੰਨੇ ਜਾਣੇ ਲੱਗਦੇ ਆ, ਕੋਈ ਇਹਦੀਆਂ ਬਾਹਾਂ ਫੜਦਾ, ਲੱਤਾਂ ਫੜਦਾ। ਮੈਂ ਤਾਂ ਇਹਨੂੰ ਦਵਾਈ ਦੇ ਨਹੀਂ ਸਕਦੀ, ਮੈਨੂੰ ਤਾਂ ਡਰ ਲੱਗਦਾ। ਸੰਦੀਪ ਇਹਦੇ ਨਾਲ ਇਹਦੇ ਮਤਲਬ ਮੂੰਹ 'ਚ ਦਵਾਈ ਸਰਿੰਜ ਨਾਲ ਪਾਉਂਦੇ ਨੇ, ਤਾਂ ਵੀ ਇੰਨੀ ਮੁਸ਼ਕਲ ਨਾਲ ਦਵਾਈ ਇਹਦੇ ਅੰਦਰ ਜਾਂਦੀ ਹੈ। ਡਾਕਟਰ ਨੇ ਵੀ ਅੱਜ ਇਹੀ ਕਿਹਾ, ਹਜੇ ਵੀ ਡਾਕਟਰ ਨੇ ਪੂਰੀ ਸਿਕਿਉਰਿਟੀ, ਵੈਸੇ ਛਾਤੀ ਤੇ ਇਹਦੀ ਚੈਸਟ ਤਾਂ ਠੀਕ ਆ ਅੱਗੇ ਨਾਲੋਂ, ਤੇ ਇਨਫੈਕਸ਼ਨ ਦਾ ਥੋੜਾ ਜਿਹਾ ਉਹਨਾਂ ਨੇ ਵੀ ਉਹ ਕਰਿਆ, ਕਿਉਂਕਿ ਇਨਫੈਕਸ਼ਨ ਹੁਣ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹਨਾ ਵੀ ਉਹ ਘਟੂਗੀ। ਉਹ ਕਹਿੰਦੇ ਵੀ ਇੱਕ ਦੋ ਦਿਨ ਵੇਟ ਕਰਾਂਗੇ। ਫੀਵਰ ਸੌ ਤੋਂ ਫੀਵਰ ਨਹੀਂ ਘਟਿਆ ਹੈਗਾ ਹੁਣ, ਪਰ ਇਹ ਖੇਡ ਲੱਗਿਆ, ਇੰਨਾ ਕੁ ਹੈਗਾ ਵੀ ਖੇਡ ਲੱਗਿਆ। ਇਹਨੇ ਬਿਸਕੁਟ ਖਾ ਲਿਆ ਸੀ ਅੱਧਾ ਕੁ ਹਨਾ ਦਿਨੇ, ਤੇ ਹੁਣ ਇੱਕ ਜਿਹੜੀ ਡਾਕਟਰ ਫਰੂਟੀ ਦਿੰਦੇ ਹੁੰਦੇ ਨੇ ਉਹ ਪੀਤੀ ਆ, ਤੇ ਹੁਣ ਸਾਡਾ ਮਨ ਥੋੜਾ ਜਿਹਾ ਰਿਲੈਕਸ ਹੋਇਆ ਵੀ ਚਲੋ ਹੋਊਗਾ, ਠੀਕ ਹੋ ਜਾਊਗਾ ਇਹ। ਤੇ ਕਿਉਂਕਿ ਐਡਮਿਟ ਵਗੈਰਾ ਕਰਨਾ ਪੈ ਗਿਆ ਹਨਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ ਹਨਾ ਬੱਚੇ ਦਾ। ਬਾਕੀ ਊਂ ਵੀ ਦਿਲ ਡਰਦਾ ਇਹ ਚੀਜ਼ ਤੋਂ। ਤੇ ਚਲੋ ਜੀ, ਬਾਕੀ ਵਾਹਿਗੁਰੂ ਸੁੱਖ ਰੱਖੇ ਹਨਾ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ ਦਾ ਜਿਹੜਾ ਐਂਡ ਕਰਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।